80 ਸਾਲਾ ਬਜ਼ੁਰਗ ਦੇ ਕਿਸਾਨ ਦੀ ਮਿਹਨਤ ਦੇਖ ਕੇ ਤੇ ਇਹਨਾਂ ਦੇ ਸੋਚ ਵਿਚਾਰ ਜਾਣ ਕੇ ਸ਼ਾਇਦ ਤੁਸੀਂ ਵੀ ਹੈਰਾਨ ਹੋ ਜਾਓਗੇ। ਹਰ ਕੋਈ ਇਸ ਬਜ਼ੁਰਗ ਕਿਸਾਨ ਦੀ ਤਾਰੀਫ ਕਰ ਰਿਹਾ ਹੈ ਕਿ ਆਖਿਰ ਇਸ ਉਮਰ ਦੇ ਵਿੱਚ ਵੀ ਇੰਨਾ ਵੱਡਾ ਜਜ਼ਬਾ ਤੇ ਇੰਨੀ ਉੱਚੀ ਸੋਚ ਰੱਖਣ ਵਾਲੇ ਇਸ ਦੁਨੀਆ ਦੇ ਵਿੱਚ ਅੱਜ ਵੀ ਲੋਕ ਕਾਇਮ ਨੇ। ਦਰਅਸਲ 80 ਸਾਲਾਂ ਦੀ ਉਮਰ ਦੇ ਵਿੱਚ ਇਸ ਕਿਸਾਨ ਨੇ ਹਲਦੀ ਪ੍ਰੋਸੈਸਿੰਗ ਸਹਾਇਕ ਦਾ ਇੱਕ ਧੰਦਾ ਸ਼ੁਰੂ ਕੀਤਾ ਹੈ ਤੇ ਖੁਦ ਵੀ ਲੱਖਾਂ ਰੁਪਏ ਕਮਾ ਰਿਹਾ ਹੈ ਤੇ ਦੂਜਿਆਂ ਨੂੰ ਵੀ ਰੋਜ਼ਗਾਰ ਵੰਡ ਰਿਹਾ ਹੈ। ਤੇ ਇਸ ਦੇ ਨਾਲ ਹੀ ਜੋ ਲੋਕ ਮਿਲਾਵਟ ਕਰਦੇ ਨੇ ਤੇ ਜੋ ਉਸ ਮਿਲਾਵਟ ਨੂੰ ਸਾਬਿਤ ਕਰਕੇ ਦਿਖਾਉਂਦੇ ਨੇ, ਉਹਨਾਂ ਦੇ ਲਈ 1 ਲੱਖ ਰੁਪਏ ਦਾ ਇਨਾਮ ਰੱਖਿਆ ਗਿਆ। ਦੱਸ ਦਈਏ ਕਿ ਇਹ ਮਾਮਲਾ ਜਿੱਧਰ ਦਾ ਹੈ ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ, ਪਰ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹੇ ਦੇ ਕਸਬਾ ਲੇਹਲ ਵਿਖੇ ਅਗਾਂਹਵਧੂ ਸੋਚ ਦੇ ਮਾਲਕ ਕਿਸਾਨ 80 ਸਾਲਾਂ ਜਿਹਦੀ ਉਮਰ ਹੈ, ਨਾਮ ਚੰਚਲ ਸਿੰਘ, ਜਿਨ੍ਹਾਂ ਨੇ ਖੇਤੀ ਦੇ ਨਾਲ ਨਾਲ ਸਹਾਇਕ ਧੰਦੇ ਦੇ ਵਜੋਂ ਪਿੰਡ ਦੇ ਵਿੱਚ ਹੀ ਆਧੁਨਿਕ ਤਰੀਕੇ ਦਾ ਹਲਦੀ ਪ੍ਰੋਸੈਸਿੰਗ ਪਲਾਂਟ ਖਰੀਦਿਆ ਹੈ ਤੇ ਸ਼ੁਰੂਆਤ ਦੇ ਵਿੱਚ ਆਪਣੇ ਖੇਤਾਂ ਦੇ ਵਿੱਚ ਹਲਦੀ ਉਗਾ ਕੇ ਉਸ ਨੂੰ ਆਪਣੇ ਪਲਾਂਟ ਦੇ ਵਿੱਚ ਪ੍ਰੋਸੈਸ ਕਰਕੇ ਖੁਦ ਹੀ ਮਾਰਕੀਟ ਦੇ ਵਿੱਚ ਵੇਚਣਾ ਸ਼ੁਰੂ ਕਰ ਦਿੱਤਾ ਹੈ। ਹਲਦੀ ਜੋ ਕਿ ਹਰ ਘਰ ਦੇ ਵਿੱਚ ਯੂਜ਼ ਕੀਤੀ ਜਾਂਦੀ ਹੈ, ਵਰਤੋਂ ਕੀਤੀ ਜਾਂਦੀ ਹੈ, ਪਰ ਲੋਕ ਇਹਨਾਂ ਮਸਾਲਿਆਂ ਦੇ ਵਿੱਚ ਮਿਲਾਵਟ ਬਹੁਤ ਕਰਦੇ ਨੇ। ਪਰ ਇਹ ਆਧੁਨਿਕ ਤਰੀਕੇ ਦੇ ਨਾਲ ਆਪਣੇ ਖੇਤਾਂ ਦੇ ਵਿੱਚ ਹਲਦੀ ਉਗਾ ਕੇ ਉਸ ਨੂੰ ਆਪਣੇ ਪਲਾਟ ਦੇ ਵਿੱਚ।